ਗੁਰੂ ਦੇ ਵਜ਼ੀਰ ਜੇ ਤੁਹਾਨੂੰ ਬਾਬਾ ਬੁੱਢਾ ਸਾਹਿਬ ਵਾਲਾ ਨਹੀਂ ਨਹੀਂ ਬਾਬਾ ਬੁੱਢਾ ਸਾਹਿਬ ਵਾਲਾ ਖਿਤਾਬ ਤੁਹਾਨੂੰ ਇੱਦਾਂ ਕਹੀਦਾ ਵਾ?
ਸੇਵਾ ਨਹੀਂ ਜੀ, ਨਹੀਂ ਦਿੱਤੀ
ਨਹੀਂ ਨਹੀਂ, ਹੈ ਇੱਦਾਂ ਹੀ ਆ ਬਾਬਾ ਜੀ। ਜਿੰਨੇ ਵੀ ਗੁਰੂ ਘਰ ਦੇ ਗ੍ਰੰਥੀ ਸਿੰਘ ਆ, ਉਹਨਾਂ ਨੂੰ ਬਾਬਾ ਬੁੱਢਾ ਸਾਹਿਬ ਵਾਲਾ ਖਿਤਾਬ ਇੱਦਾਂ ਹੀ ਬਜ਼ੁਰਗੋ ਕਿ ਗ੍ਰੰਥੀ ਹੈ ਤੇ ਬਾਬਾ ਬੁੱਢਾ ਸਾਹਿਬ ਵਾਲਾ ਖਿਤਾਬ ਉਹਦੇ ਕੋਲੋਂ।
ਸੇਵਾਦਾਰ।
ਪ੍ਰਧਾਨ ਜੀ ਨਾਲ ਗੱਲ ਕਰਾਈ ਤੁਸੀਂ, ਜਦੋਂ ਸੱਦਿਆ ਕਿਸੇ ਨੂੰ ਤੇ ਵਿਆਹ ਹੁੰਦੇ ਆ, ਪ੍ਰਧਾਨ ਨੂੰ ਦੱਸ ਕੇ ਕਰਦੇ ਕਿ ਨਹੀਂ? ਪ੍ਰਧਾਨ ਦੀ ਸਹਿਮਤੀ ਨਾਲ ਕਰਦੇ ਜੇ?
ਨਹੀਂ, ਪ੍ਰਧਾਨ ਸਾਡਾ ਕੌਂਸਲ ਸਾਹਿਬ ਹੀ ਆ। ਵੇਖੋ ਵੇਖੋ ਇੱਕ ਮਿੰਟ, ਵੇਖੋ, ਹਾਂਜੀ, ਪ੍ਰਧਾਨ ਜਿਹੜੇ ਆ ਨਾ ਉਹ ਤੇ ਸਰ ਜੀ ਉਹਦੇ ਉਹਦੇ ਕਿੰਨੇ ਮਹੀਨੇ ਬਾਅਦ ਸੰਗਰਾਂਦ ਤੇ ਵੀ ਨਹੀਂ ਵੜਦੇ ਸੀ।
ਨਹੀਂ ਨਹੀਂ, ਇੱਥੋਂ ਦੇ ਗੁਰਦੁਆਰੇ ਦਾ।
ਵੜਦਾ ਹੀ ਨਹੀਂ।
ਹਾਂਜੀ,
ਚਲੋ ਨਹੀਂ ਵਰਤ
ਨੰਗੇ ਸਿਰ
ਨਾ ਕੋਈ ਮੈਂਬਰ, ਨਾ ਕੋਈ ਪ੍ਰਧਾਨ, ਕੋਈ ਨਹੀਂ ਵੜਦਾ, ਕੌਂਸਲ ਸਾਹਿਬ ਹੀ ਬਸ ਆਉਂਦੇ ਆ।
ਇਹ ਬਾਬਾ ਜੀ ਨੇ ਵਿਚਾਰਿਆਂ ਨੇ ਸੇਵਾ ਸੁਵਾ ਕਰਨੀ ਬਸ।
ਤੇ ਹਾਂਜੀ ਹਾਂਜੀ, ਉਹ ਹੀ ਆਉਂਦੇ।
ਨਹੀਂ, ਸੇਵਾ ਤੇ ਬਾਬੇ ਨੇ ਕਰਨੀ ਹੋਣਾ। ਆਪਾਂ ਤੇ ਗੁਰੂ ਘਰ ਦੇ ਤੇ ਠੇਕੇ, ਆਪਾਂ ਦੇ ਤੇ ਠੇਕੇ ਦੇ ਹਾਂ, ਆਪ ਨੂੰ ਕੀ ਲੋੜ ਪਈ ਸਵੇਰੇ ਅੰਮ੍ਰਿਤ ਵੇਲੇ ਇਕੱਲਾ ਪ੍ਰਕਾਸ਼ ਕਰਨ ਦਿਆ ਜੀ, ਇਕੱਲਾ ਸੁੱਖ ਆਸਣ ਕਰਨ ਦਿਆ ਵਾ।
ਉਹਨਾਂ ਨਹੀਂ ਵੜਦਾ ਜੀ।
ਕੋਈ ਹੈ ਆਪਣੇ ਕਿ ਚੌਰ ਸਾਹਿਬ ਕਰ ਲਈਏ ਨਾਲ ਜਾ ਕੇ, ਤਾਂ ਹੀ ਬਾਬੇ ਫਿਰ ਇਹ ਕੰਮ ਕਰਦੇ ਆ। ਬਾਬਾ ਜੀ, ਸਾਰਿਆਂ ਨੂੰ ਧੀ ਸਾਂਝੀ ਆ, ਧੀ ਪਿਆਰੀ ਹੈ।
ਹਾਂਜੀ
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਦੋਂ ਮੈਂ ਧੀ ਨੂੰ ਤੋਰੂੰਗਾ, ਪੱਲਾ ਕੌਣ ਫੜਾਊਗਾ? ਪਿਓ ਹੀ ਫੜਾਊਗਾ ਤੇ ਗੁਆਂਢੀ ਫੜਾਊਗਾ?
ਹਾਂਜੀ, ਉਹ ਵੀ ਉਹ ਹੀ ਆਉਂਦੇ।
ਤੇ ਜੇ ਮੇਰੀ ਥਾਂ ਤੇ ਪੱਲਾ ਹੋਰ ਕੋਈ ਫੜਾ ਦੇ ਤਾਂ ਉਹਨਾਂ ਕਹਿਣਾ ਜੀਂਦੇ ਜੀ ਪਿਓ ਨੂੰ, ਜੀਂਦੇ ਜੀ ਪਿਓ ਨੂੰ ਮਾਰਤਾ ਵਾ। ਮਿਲਣੀ ਕਿਹਦੀ ਕਿਹਦੀ ਕਰਾਈ ਦੀ? ਚਾਚੇ ਤਾਇਆਂ ਦੀ, ਤੇ ਵਿੱਚੋਂ ਚਾਚੇ ਦੀ ਮਿਲਣੀ ਨਾ ਹੋਵੇ, ਹੋਰ ਕੋਈ ਚਾਚਾ ਲੱਭ ਲਏ ਬਾਹਰਲੇ ਪਿੰਡਾਂ ਤੋਂ, ਤੇ ਛੱਡ ਕੇ ਜਾਂਦੇ ਦੇ ਵਿੱਚੋਂ ਭੱਜ ਜਾਂਦਾ ਵਾ ਕਿ ਮੈਨੂੰ ਇਹਨਾਂ ਨੇ ਜੀਂਦੇ ਜੀ ਮਾਰਤਾ ਵਾ। ਇੱਥੇ ਸੱਚ ਵਾ ਕਿ ਝੂਠ ਵਾ?
ਸੱਚ ਹੈ ਜੀ।
ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ। ਇਹ ਜਦੋਂ ਸੰਥਿਆ ਕਿੱਥੋਂ ਲਈ ਆਪ ਜੀ ਨੇ?
ਬਾਬਾ ਅਵਤਾਰ ਸਿੰਘ ਜੀ ਆਉਂਦੇ।
ਬਾਬੇ ਅਵਤਾਰ ਹੋਣਾ ਨੇ ਜਦੋਂ ਸੰਥਿਆ ਦਿੱਤੀ ਤੁਹਾਨੂੰ, ਉਹਨਾਂ ਨੇ ਕਿਹਾ ਸੀ ਤੁਹਾਨੂੰ ਕਿ ਜਿਹੜੇ ਕੋਈ ਕੁੜੀ ਮੁੰਡਾ ਭੱਜ ਗਿਆ ਉਹਦੇ ਆਨੰਦ ਕਾਰਜ ਕਰ ਦਿਓ।
ਨਹੀਂ ਭੱਜ ਕੇ ਬ- ਮਹਾਰਾਜ ਮੇਰੇ ਕੋਲ ਭੱਜ ਕੇ ਬੈਠ ਨਹੀਂ ਆਉਂਦੇ, ਮੇਰੇ ਕੋਲ ਤੇ ਮਿਲ ਕੇ ਲੈ ਜਾਂਦੇ, ਜਿਵੇਂ ਆਪਣੇ ਪ੍ਰਧਾਨ ਸਾਹਿਬ ਜਾਂ ਮੈਂਬਰ ਸਾਹਿਬ ਜਾਂ ਮਿਲ ਕੇ ਲੈ ਲੈ ਕੇ ਆਉਂਦੇ ਜਾਂ ਕੌਂਸਲ ਸਾਹਿਬ।
ਪਿੰਡ ਦੇ ਵਿੱਚ, ਪਿੰਡ ਦੇ ਵਿੱਚ ਪਿੰਡ ਦੀ ਧੀ ਵਿਆਹ ਕਰਾ ਸਕਦੀ ਆ?
ਹਾਂਜੀ,
ਤੁਸੀਂ ਦੱਸ ਦਿਓ, ਤੁਸੀਂ ਫੈਸਲਾ ਕਰ ਦਿਓ।
ਬਾਬਾ ਜੀ, ਇੱਕ ਮਿੰਟ ਵਾਹਿਗੁਰੂ।
ਫੜੋ ਬਾਬਾ ਜੀ, ਫੜੋ ਫੜੋ। ਪਿੰਡ ਦੇ ਵਿੱਚ ਪਿੰਡ ਦੀ ਧੀ ਵਿਆਹ ਕਰਾ ਸਕਦੀ, ਦੱਸ ਦਿਓ ਤੁਸੀਂ, ਗੁਰੂ ਘਰ ਦੇ ਗ੍ਰੰਥੀ ਦੇ ਸੱਚ ਬੋਲਿਓ।
ਵਾਹਿਗੁਰੂ, ਪ- ਇਹ ਇਹ ਮਰਿਆਦਾ ਇਹ ਨਹੀਂ ਹੈ ਪਹਿਲਾਂ ਕਿ ਹੁਣ ਤੇ ਇਹ ਚੀਜ਼ ਚੀਜ਼ ਰਹਿ ਨਹੀਂ ਗਈ ਹੁਣ ਤੇ ਗਲੀ।
ਉਹ ਤੁਹਾਡੇ ਵਰਗਾਂ ਨੇ ਨਹੀਂ ਰੱਖੀ, ਤੁਹਾਡੇ ਵਰਗਾਂ ਨੇ ਨਹੀਂ ਰੱਖਣ ਦਿੱਤੀ।
ਹਾਂਜੀ ਹਾਂਜੀ ਹਾਂਜੀ। ਨਹੀਂ ਮਹਾਰਾਜ,
ਸ਼ੁਰੂਆਤ ਬਾਬਾ ਜੀ ਬੁਲਾਵਾਂ ਲੜਕੀ ਦੀ ਮਾਂ ਨੂੰ, ਲੜਕੀ ਦੇ ਭਰਾ ਨੂੰ। ਲੜਕੀ ਦੇ ਸਾਈਨ ਹੁੰਦੇ ਆ ਲੈਟਰ ਪੈਡ ਦੇ ਤੇ? ਹਾਂਜੀ, ਲੜਕੀ ਦੇ ਸਾਈਨ ਹੁੰਦੇ ਆ ਲੈਟਰ ਪੈਡ ਤੇ।
ਹਾਂਜੀ
ਸਲਾਖਾਂ ਦੇ ਅੰਦਰ ਜਾਣਾ ਤੁਸੀਂ ਹੁਣ, ਕਿਹਦੇ ਅੰਦਰ ਜਾਣਾ ਵਾ? ਕਿਸੇ ਨੇ ਮਗਰ ਨਹੀਂ ਆਉਣਾ। ਘਰ ਵਿੱਚ ਗਲਤੀ ਕਰੀ ਦੀ ਤੇ ਇਹਦੇ ਚਰਨਾਂ 'ਚ ਭੁੱਲ ਬਖਸ਼ਾਈ ਦੀ। ਕਿੰਨੇ ਦੀ ਅਰਦਾਸ ਕਰਦੇ ਤੁਸੀਂ? ਕੀ ਕਿਹਾ ਕੋਈ ਗੁਰੂ ਗ੍ਰੰਥ ਸਾਹਿਬ ਦੇ ਗਾੜੀ? ਲਾਵਾਂ ਕੀਤੀਆਂ ਤੁਸੀਂ, ਕੀ ਕਿਹਾ? ਪੱਲਾ ਕਿਹਨੇ ਫੜਾਇਆ? ਟਾਂਡੇ ਪੱਲੇ ਪੜ੍ਹਦੇ ਆਪਾਂ ਵਾ ਪੱਲੇ ਟਾਂਡੇ ਲੱਗੀ, ਕਿੱਥੇ ਗਿਆ ਸ਼ਬਦ?
ਹਾਂਜੀ।
ਕੀਤੀਆਂ ਆਪਾਂ ਫਿਰ ਕਾਨੂੰਨ ਦੀ ਉਲੰਘਣਾ, ਮਰਜ਼ਾਦਾ ਦੀ ਕੀਤੀਆਂ ਉਲੰਘਣਾ। ਫਿਰ ਕਿੰਨੇ ਪੈਸੇ ਲੈਂਦੇ ਜੇ? ਸੱਚ ਬੋਲਿਓ।
ਸੱਤ ਸੌ ਰੁਪਏ ਭੇਟਾ, ਸੱਤ ਸੌ ਰੁਪਏ।
ਹੈ ਸੱਤ ਸੌ ਰੁਪਏ ਭੇਟਾ। ਕਿਹੜਾ ਵਕੀਲ ਤੁਹਾਡੇ ਸੰਪਰਕ 'ਚ?
ਵਕੀਲ ਸਾਡੇ ਕੋਲ, ਵਕੀਲ ਸਾਡੇ ਕੋਲ ਗੁਰਦੁਆਰੇ ਕੋਲ
ਨਹੀਂ, ਜਿਹੜਾ ਤੁਹਾਨੂੰ ਫੋਨ ਕਰਕੇ ਭੇਜਦਾ ਉਹ ਵਕੀਲ ਵੀ ਭੇਜਦਾ ਹੋਊਗਾ, ਕੌਂਸਲ ਭੇਜਦਾ ਵਾ।
ਨਹੀਂ, ਕੌਂਸਲ ਸਾਹਿਬ ਨੇ ਮੇਰੇ ਖਿਆਲ ਨਾਲ
ਉਹ ਤੁਹਾਡੇ ਨਾਲ ਜਦੋਂ ਆਪਾਂ ਸਰੀਰ ਛੱਡਣ ਨਾਲ ਜਾਊਗਾ ਕੌਂਸਲ ਸਾਹਿਬ, ਜਿਹੜਾ ਪੈਸਾ ਤੁਸੀਂ ਲੈਂਦੇ ਜੇ ਸੱਤ ਸੌ ਰੁਪਈਆ, ਇਹ ਨਾਲ ਜਾਂਦਾ ਵੇਖਿਆ?
ਨਹੀਂ ਨਹੀਂ
ਹਾਂਜੀ, ਕੀ ਜਾਂਦੀ ਭਲਾ? ਸੇਵਾ ਤੇ ਦੋ ਚੀਜ਼ਾਂ ਜਾਂਦੀਆਂ ਨਾਲ, ਕੀ ਜਾਂਦੀਆਂ ਵਾ?
ਸੇਵਾ ਸਿਮਰਨ ਸਿਮਰਨ ਹਾਂਜੀ, ਸਿਮਰਨ ਸਿਮਰਨ ਦੀ ਸੇਵਾ।
ਸੇਵਾ ਤੇ ਸਿਮਰਨ। ਤੇ ਅਸੀਂ ਕਿਉਂ ਇਹੋ ਜਿਹਾ ਕਾਲ ਕੱਟਣ ਦੇ ਆ? ਤੁਸੀਂ ਲੈਟਰ ਪੈਡ ਲਿਆਓ, ਕਿੱਥੇ ਪਏ ਤੁਹਾਡੇ ਗੁਰਦੁਆਰੇ ਹੈ?
ਉਹ ਘਰ ਦੇ ਵਿੱਚ ਕੱਪੜੇ ਧੋਣ ਦੇ, ਕੱਪੜੇ ਧੋਣ ਦੇ ਘਰ।
ਉਹਨੂੰ ਭੇਜੋ, ਉਹਨੂੰ ਕਹਿ ਲਿਆਓ ਲੱਭ ਕੇ। ਵਿੱਚ ਵਿਆਹ ਕਰਾ ਲੈਂਦੇ ਆ, ਉਹ ਇੱਥੇ ਕੀਤੇ ਜਾਂਦੇ ਆ। ਹਾਂਜੀ, ਹਾਂ, ਇਹ ਤੁਹਾਡੇ ਬਾਬਾ ਜੀ ਗ੍ਰੰਥੀ ਸਿੰਘ ਕਰਦੇ ਆ। ਇਹਦੇ ਵਿੱਚ ਆਹ ਜਿਹੜਾ ਹੁਣ ਕੇਸ ਆਇਆ, ਇਹ ਸਤਾਰਾਂ ਸਾਲ ਦੀ ਲੜਕੀ ਦਾ ਕੀਤਾ ਗਿਆ। ਤੁਸੀਂ ਸਾਹਿਬ ਭੇਜਦਾ ਵਾਂ ਤਾਂ ਆਣ ਕੇ ਵਕੀਲਾਂ ਨੂੰ ਵੇਂਦੇ ਤੁਸੀਂ, ਮਰਜ਼ਾਦਾ ਨਹੀਂ ਵੇਂਦੇ ਤੁਸੀਂ।
ਹਾਂਜੀ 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 ਹਾਂਜੀ।
ਹੁਣ ਮਰਜ਼ਾਦਾ ਵੇਖਣੀ ਕਿ ਵਕੀਲ ਵੇਖਣਾ ਨਾ?
ਨਹੀਂ, ਉਹ ਆਪਣਾ ਡਾਕੂਮੈਂਟ ਮੰਗ, ਆਧਾਰ ਕਾਰਡ ਵਗੈਰਾ ਲੈ ਕੇ ਆਉਂਦੇ ਆ ਹਾਂਜੀ।
ਮੈਂ ਜਿਹੜੀ ਬੇਨਤੀ ਕੀਤੀ ਆ, ਤੁਸੀਂ ਫੇਰ ਨਹੀਂ ਮੰਨਦੇ।
ਹਾਂਜੀ।
ਭਾਈ ਸਾਹਿਬ ਜੀ, ਅਸੀਂ ਦਿੰਦੇ ਤੁਹਾਨੂੰ ਐਪਲੀਕੇਸ਼ਨ, ਇਹ ਤੇ ਕਰੋ ਪਰਚਾ।
ਕਰ ਦਨੇ
ਹਾਂਜੀ, ਤੂੰ ਗਲਤੀ ਨਹੀਂ ਮੰਨਦਾ, ਤੂੰ ਗਾੜੀ ਹੋਰ ਵਕੀਲ
ਬਾਬਾ
ਨਹੀਂ ਵਾਹਿਗੁਰੂ ਜੀ,
ਕਹਿੰਦਾ ਵਾ।
ਜੀ ਸੁਣੋ ਮੇਰੀ ਗੱਲ, ਜਿਹੜੀ ਹੁਣ ਸਾਰੀ ਉਹ ਪੰਚਾਇਤ ਬੈਠੀ ਆ, ਆਪਣੀ
ਵਾਹਿਗੁਰੂ ਗਲਤੀ ਮਾਫ
ਨਹੀਂ ਬਾਬਾ ਜੀ, ਇਹਨਾਂ ਨੂੰ ਪੁੱਛੋ ਵੀ ਕੌਣ ਕੌਣ ਸੀ ਨਾਲ, ਤੇ ਵੇਖੋ ਵੀ ਵਕੀਲਾਂ ਦੇ ਰਾਹੀਂ ਇਹ ਵਿਆਹ ਕਰਦੇ ਫਿਰ ਇੱਥੇ।
ਗੱਲ।
ਤੇ ਵਕੀਲਾਂ ਦਾ ਹੀ ਕਰਦੇ ਆ।
ਕਿਉਂ ਕਰਦੇ ਫਿਰ ਤੁਸੀਂ ਵਕੀਲਾਂ ਦੇ ਰਾਹੀਂ ਵਿਆਹ?
ਇਹ ਕਿੰਨੀ ਤਰੀਕ ਦੀ ਗੱਲ ਹੈ ਭੈਣ ਜੀ?
ਹਾਂਜੀ, ਇੱਥੇ ਲਿਖੀ ਹੋਣੀ ਆ ਕਾਗਜ਼ਾਂ ਦੇ ਵਿੱਚ।
ਕਿੰਨੀ ਤਰੀਕ ਦੀ ਗੱਲ ਹੈ? ਆਓ ਉਹ ਵੇਖੋ ਭਲਾ ਬਾਬਾ ਜੀ, ਕਿੰਨੀ ਤਰੀਕ ਦੀ ਗੱਲ ਜਿਹੜੀ ਆਪਾਂ ਇਹਨਾਂ ਵਿਆਹ ਕਰਾਇਆ ਜਿਹੜਾ
ਹਾਂਜੀ,
ਤੇਰਾਂ ਨੌ ਦੋ ਹਜ਼ਾਰ ਤੇਈ, ਦੋ ਹਜ਼ਾਰ ਤੇਈ।
ਤੇਰਾਂ ਨੌ, ਯਾਦ ਹੈ ਬਾਬਾ ਜੀ ਤੁਹਾਨੂੰ? ਤੇਰਾਂ ਨੌ ਦੋ ਹਜ਼ਾਰ ਤੇਈ ਦੀ ਗੱਲ ਜੇ।
ਇੱਥੇ ਕੁਛ ਵੇਖੋ ਵੀ ਲਿਖਿਆ ਲਿਖਾਇਆ ਹੈਗਾ ਇਹਨਾਂ ਦੇ ਕੋਲ, ਦਿਖਾਉਣ।
ਨਹੀਂ, ਮੈਂ ਤੇ ਆਹ ਬੀਬੀ ਬੈਠੀ, ਮੈਂ ਤੇ ਇਹਨਾਂ ਨੂੰ ਮੈਂ ਕਿਤੇ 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 ਵੇਖਿਆ ਹੋਇਆ ਵਾ। ਆਹ ਬੀਬੀ ਜਿਹੜੀ ਆ ਬੈਠੇ ਨਾ ਸਾਹਮਣੇ, ਅਜੇ ਮੈਂ ਵੀ ਇਹਨਾਂ ਇਹਨਾਂ ਨੂੰ ਕਿਤੇ ਵੇਖਿਆ।
ਲਓ, ਮੈਨੂੰ ਕਿੱਥੇ ਵੇਖ ਲਿਆ
ਕਿੱਦਾਂ?
ਹਾਂਜੀ।
ਬਾਬਾ ਜੀ? ਮੈਨੂੰ ਕਿੱਥੇ ਵੇਖ
ਇਨਸਾਫ ਕਰਨਾ ਚਾਹੀਦਾ,
ਮੈਂ ਇਹ ਤਾਂ ਪਹਿਲੇ ਦਿਨ
ਲਿਆ ਤੁਸੀਂ?
ਗਾਂਹ ਗਲਤੀ ਨਾ ਕਰੋ।
ਆਈ ਆ,
ਪਹਿਲੇ ਦਿਨ ਆਏ ਮੈਂ ਤੇ।
ਨਹੀਂ
ਕੋਈ ਕੋਈ ਨਹੀਂ ਕਹਿ ਦਿੰਦੇ।
ਚਲੋ ਚਲੋ ਰੂਟੀਨ ਨਾਲ ਚਲੋ ਕਰਨਾ ਚਾਹੀਦਾ।
ਨਹੀਂ ਵਾਹਿਗੁਰੂ ਜੀ, ਮੇਰੇ ਕੋਲ ਜਿਹੜੀ ਗਲਤੀ ਹੋਈ ਮੈਨੂੰ
ਹਾਂਜੀ
ਇਹਨੇ ਕੀ ਕਿੱਥੇ ਵੇਖਿਆ ਤੁਸੀਂ ਇਹਨਾਂ ਨੇ ਫਿਰ?
ਬਸ ਮਾਫ। ਪਤਾ ਨਹੀਂ ਇੱਥੇ ਮੈਂ ਆਹ ਇੱਥੇ ਸਾਡੀ ਕੋਈ ਖਾਲੀ
ਦੱਸੋ। ਰਿਸ਼ਤੇਦਾਰੀ ਨਹੀਂ ਇੱਥੇ। ਇਹ ਸਾਰੀ ਦੁਖੀ ਦੁਖੀ ਹੋ ਗਿਆ ਜੀ ਇੱਥੇ, ਲੱਗੀ ਸਮਝ?
ਬਾਬਾ ਜੀ, ਇੱਕ ਮਿੰਟ ਗੱਲ ਸੁਣਿਓ। ਹੁਣ ਮੈਨੂੰ ਆ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠੀ ਆ ਮੈਂ, ਤੁਹਾਡੇ ਅੱਜ ਤੱਕ ਇੱਥੇ ਮੱਥੇ ਨੀ ਲੱਗੀ, ਤੇ ਐਵੇਂ ਝੂਠ ਬੋਲਣ ਦੀ ਲੋੜ ਨਹੀਂ ਹੈਗੀ ਵੀ।
ਪੁੱਛ ਕੇ ਤੇ ਵੇਖੋ ਜਿਹੜੀਆਂ ਧੀਆਂ ਘਰੋਂ ਏਦਾਂ ਕਰਦੀਆਂ ਵਾ, ਉਹਨੂੰ ਪੁੱਛ ਕੇ ਵੇਖ।
ਤੇ ਸਾਨੂੰ ਉਹ ਦੱਸੋ ਵੀ ਤੁਹਾਡੇ ਨਾਲ ਕੌਣ ਇੱਥੇ ਆਏ ਸੀ।
ਸਾਡੇ ਪਿੰਡ ਪਿਓ ਨੇ ਕੁੜੀ ਮਾਰ ਕੇ ਤਿੰਨ ਸਾਲ ਹੋ ਗਏ, ਭਾਵੇਂ ਸਾਲ ਛੇ ਮਹੀਨੇ ਹੋ ਗਏ ਹੁਣ ਭਾਵੇਂ, ਪਰ ਅਪਰਾਧ ਅਪਰਾਧ ਹੀ ਆ। ਵੱਡੇ ਵੀਰ ਜੀ, ਮੈਨੂੰ ਦੱਸੋ ਪਹਿਲਾਂ, ਕੋਈ ਸਤਿਕਾਰਯੋਗ ਵੀ ਜੇ ਅਸੀਂ ਸਤਿਕਾਰ ਵੀ ਦਿੰਦੇ, ਪਰ ਇੱਥੇ ਆਣ ਕੇ ਗੱਲ ਨਹੀਂ ਬਣਦੀ ਆ। ਮੈਂ ਤੁਹਾਨੂੰ ਬੇਨਤੀ ਕਰ ਰਿਹਾ ਹਾਂ ਕਿ ਇਦਾਂ ਹੋ ਸਕਦਾ ਵਾ
ਨਹੀਂ ਵਾਹਿਗੁਰੂ, ਗਾਂਹ ਤੋਂ ਨਹੀਂ ਅਸੀਂ ਇਹ ਕੰਮ ਨਹੀਂ ਤਾਂ ਗਾਂਹ ਤੋਂ ਨਹੀਂ ਇਹ ਕੰਮ ਅਸੀਂ ਕਰਾਵਾਂਗੇ ਤੇ ਇੱਥੋਂ ਦੀਆਂ ਧੀਆਂ ਭੈਣਾਂ ਦਾ ਕਰਾਵਾਂਗੇ, ਨਹੀਂ ਹੋਰ ਗੁਰਦੁਆਰਾ।
ਹੈ? ਨਹੀਂ, ਜਿਹੜੀ ਇੱਥੋਂ ਕੋਈ ਇੱਥੇ ਪਿੰਡ ਦੇ ਪੁਲਿਸ ਕਰਾ ਦੋਗੇ, ਜਿਹੜੀ ਪਿੰਡ ਦੇ ਵਿੱਚ ਹੀ ਕਹੂਗੀ ਮੈਂ ਇੱਥੇ
ਹਾਂਜੀ।
ਤੁਸੀਂ ਇਹ ਗੱਲ ਦੀ ਤੌਬਾ
ਵਿਆਹ ਕਰਾਉਣਾ
ਨਹੀਂ ਨਹੀਂ ਵਾਹਿਗੁਰੂ ਜੀ,
ਕਰੋ, ਜਿਹੜੀ ਬਾਬਾ ਜੀ ਗੱਲ ਕਹਿਣ ਦੇ, ਤੁਸੀਂ ਉਹ ਗੱਲ ਤੌਬਾ ਕਰੋ।
ਹੈ?
ਤੁਸੀਂ ਕਿਉਂ ਇਹ ਗੱਲ ਨੂੰ ਲੈਂਦੇ ਜੇ?
ਹਾਂਜੀ, ਨਹੀਂ ਜੀ, ਨਹੀਂ ਜਿਸ ਤਰ੍ਹਾਂ ਜਿਸ
ਹਾਂਜੀ,
ਤੁਸੀਂ ਗਾਂਹ ਤੌਬਾ ਕਰੋ ਵੀ ਅਸੀਂ ਕੰਮ ਇਹ ਨਹੀਂ ਕਰਨਾ, ਕਿਉਂ ਨਹੀਂ?
ਤਰ੍ਹਾਂ ਤੁਸੀਂ ਸਾਨੂੰ ਮਹਾਰਾਜ ਹਦਾਇਤਾਂ ਜਿਸ ਤਰ੍ਹਾਂ ਤੁਸੀਂ ਦੇ ਕੇ ਜਾਓਗੇ, ਅਸੀਂ ਉਸ ਤਰ੍ਹਾਂ ਚੱਲਾਂਗੇ ਗਾਂਹ ਤੋਂ।
ਆਹ ਜਿਹੜੀ ਗੱਲ
ਹਾਂਜੀ।
ਨਹੀਂ, ਜਿਹੜੀ ਮਹਾਰਾਜ ਵੱਲੋਂ ਹਦਾਇਤਾਂ ਸੀ।
ਸਮਝੋ ਨਾ ਤੁਸੀਂ।
ਮਹਾਰਾਜ ਤੁਹਾਨੂੰ ਪਤਾ ਹੀ ਹੈ ਕਿ ਤੁਹਾਨੂੰ ਤੁਸੀਂ ਉਹਨਾਂ ਦੇ ਹਦਾਇਤਾਂ ਨਹੀਂ ਚੱਲਦੇ।
ਨਹੀਂ ਨਹੀਂ ਪਤਾ ਨਹੀਂ, ਹੱਥ ਨਾ ਹੱਥ ਨਾ, ਮੇਰੀ ਬੇਨਤੀ ਆ।
ਨਹੀਂ ਨਹੀਂ, ਤੁਸੀਂ ਉਹਨਾਂ ਦੀ ਹਦਾਇਤਾਂ ਦੇ ਵਾਹਿਗੁਰੂ ਚੱਲਦੇ।
ਜੇ ਅਸੀਂ ਉਹਦੀਆਂ ਹਦਾਇਤਾਂ ਨਾਲ ਚੱਲਦੇ ਆ ਤੇ ਗੁਰੂ ਦੀ ਕਿਰਪਾ ਨਾਲ ਤੁਹਾਡੇ ਵਰਗੇ ਉਦਾਂ ਸਾਡੇ ਤੋਂ ਡਰਦੇ, ਗੁਰੂ ਤੋਂ ਕੌਣ ਡਰਦਾ ਵਾ?
ਹਾਂਜੀ
ਤੁਸੀਂ ਡਰਦੇ ਡਾਂਗ ਤੋਂ ਤੇ ਜਾਂ ਡਰਦੇ ਤੇ ਉਹਨਾਂ ਦੀ ਕਲਮ ਤੋਂ, ਜਿਹੜਾ ਭਰਾ ਮੇਰਾ ਬੈਠਾ ਵਾ ਜਿਹਨੂੰ ਕਲਮ ਦਿੱਤੀ ਆ, ਉਹਦਾ ਡਰਦੇ ਆਪਾਂ ਗੁਰੂ ਗ੍ਰੰਥ ਸਾਹਿਬ ਕੋਲੋਂ?
ਹਾਂਜੀ।
ਨਹੀਂ ਸਰਦਾਰ।
ਉਹ ਸਾਡੀ ਭੈਣ ਨੂੰ ਪੁੱਛ ਕੇ ਵੇਖੋ ਆ, ਜਿਹਦੀ ਧੀ ਨੇ ਪਿੰਡ ਵਿਆਹ ਕਰਾ ਲਿਆ ਵਾ, ਤੇ ਕਿੱਥੋਂ ਗੱਲ ਚਲੀ ਤੁਹਾਡੇ ਤੋਂ? ਤੁਸੀਂ ਤੁਸੀਂ ਇਹ ਗੱਲ ਸਮਝੇ, ਏਡੀ ਦੂਰੋਂ ਆਏ, ਕੀ ਲੈਣ ਆਏ ਸਾਡੇ ਕੋਲ, ਕਿਉਂ ਆਏ ਆ ਪਿੰਡ ਕਰੋ?
ਮੈਂ ਤੁਹਾਨੂੰ ਬੇਨਤੀ ਕੀਤੀ, ਸ੍ਰੀਨਗਰ ਚੱਲ ਜਾਓ, ਬਾਂਡੀਪੁਰ ਚੱਲ ਜਾਓ, ਮੈਂ ਸਾਰੇ ਏਰੀਏ 'ਚ ਘੁੰਮੀਦਾ ਗੁਰੂ ਦੀ ਸੇਵਾ ਵਾਸਤੇ ਤੇ ਨਾਲ ਨਾਲ ਕਿਰਤੀ ਕਰੀ ਦੀ। ਉਹ ਕਦੀ ਵੀ ਆਨੰਦ ਕਾਰਜ ਮੋਨੇ ਬੰਦੇ ਨਾਲ ਨਹੀਂ ਕਰਦੇ ਗੁਰੂ ਗ੍ਰੰਥ ਸਾਹਿਬ ਦੇ ਗਾੜੀ। ਅੱਜ ਸਿੱਖੀ ਆ ਘਰ ਘਰ। ਇੱਥੇ ਰਾਤ ਨੂੰ ਸ਼ਰਾਬ ਪੀਤੀ ਹੁੰਦੀ, ਭੰਗੜੇ ਪਾਉਂਦੇ ਰਹਿੰਦੇ, ਸਵੇਰੇ ਆਣ ਕੇ ਗੁਰੂ ਗ੍ਰੰਥ ਸਾਹਿਬ ਗਾੜੀ ਬਹਿ ਜਾਂਦੇ ਆ। ਇਹ ਕਿੱਥੋਂ ਮਰਜ਼ਾਦਾ ਲਾਗੂ ਹੋਈ ਤੁਹਾਡੇ ਤੋਂ ਹੋਣੀ ਏ। ਜੇ ਸਤਿਗੁਰ ਦੀ ਤਾਬਿਆਂ 'ਚ ਬਹਿ ਕੇ ਸਤਿਗੁਰ ਦੀ ਤਾਬਿਆਂ 'ਚ ਬਹਿ ਕੇ ਗ੍ਰੰਥੀ ਸਿੰਘ ਲਾਵਾਂ ਕਰ ਸਕਦਾ, ਸਾਹਮਣੇ ਬਹਿਣ ਵਾਲਾ ਵੀ ਅੰਮ੍ਰਿਤਧਾਰੀ ਹੋਵੇ। ਸਤਿਗੁਰਾਂ ਦੇ ਸਨਮੁਖ ਹੋ ਕੇ ਅਰਦਾਸ ਕਰਨ ਵਾਲਾ ਅੰਮ੍ਰਿਤਧਾਰੀ ਆ, ਮੋਨਾ ਕਰ ਸਕਦਾ? ਦੱਸ ਦਿਓ ਮੈਨੂੰ। ਹਾਂਜੀ, ਕਿੰਨੀਆਂ ਬਾਣੀਆਂ ਨਿਤਨੇਮ ਕਰਦੇ ਸਵੇਰੇ ਅੰਮ੍ਰਿਤ ਵੇਲੇ? ਸੱਚ ਬੋਲਿਓ, ਕਿੰਨੀਆਂ ਬਾਣੀਆਂ ਨਿਤਨੇਮ ਕਰਦੇ ਸਵੇਰੇ ਅੰਮ੍ਰਿਤ ਵੇਲੇ?
ਹਾਂਜੀ, ਪੰਜ ਪੰਜ ਜਾਪ ਸਾਹਿਬ, ਜਪਜੀ ਸਾਹਿਬ, ਆਨੰਦ ਸਾਹਿਬ, ਜਪ ਸਾਹਿਬ, ਕੋਈ ਜਪ ਸਾਹਿਬ।
ਕਿਹੜੀ ਕਿਹੜੀ? ਹੂੰ ਲਓ ਵੀ ਜੀ, ਉਹ ਬੈਠੀ ਆ ਮਾਂ ਦੀ, ਜਿਹੜੀ ਲੜਕੀ ਦੀ ਮਾਂ, ਉਹ ਬੈਠਾ ਭਰਾ।
ਕਿੱਦਾਂ ਕੱਟਿਆ?
ਉਹਨਾਂ ਨੂੰ ਪੁੱਛੋ ਉਹਨਾਂ ਨਾਲ ਕੀ ਬੀਤਣ ਡਈ ਆ। ਜੇ ਤੁਸੀਂ ਨਾ ਇੱਥੇ ਕਰਦੇ ਤੇ ਕੀ ਹੋਣੇ ਨਹੀਂ ਸੀ, ਕਿਸੇ ਨਹੀਂ ਹੋਣੇ ਸਕੂਲ ਵਿੱਚ। ਹੁਣ ਤੁਹਾਨੂੰ ਸ਼ਿਕੰਜਾ ਤੁਹਾਡੇ ਤੇ ਇਦਾਂ ਦਾ ਹੋਣ ਲੱਗਾ ਵਾ ਵਕੀਲ, ਕਿਉਂਕਿ ਨਾ ਤੁਹਾਡੇ ਉਹ ਲੜਕੀ ਦੇ ਸਾਈਨ ਹੈਗੇ ਆ, ਨਾ ਆਧਾਰ ਕਾਰਡ ਨੰਬਰ ਵਾ, ਨਾ ਤੁਹਾਡਾ ਗੁਰਦੁਆਰਾ ਸਾਹਿਬ ਰਜਿਸਟਰਡ ਵਾ।
ਬਾਬਾ ਜੀ ਕਾਗਜ਼ ਨੇ ਦਿੱਤੇ ਨੇ। ਦਾਖਲ।
ਉਹਦਾ ਲਿਖਿਆ ਉੱਤੇ ਆਧਾਰ ਕਾਰਡ ਤੇ ਪਿੰਡ ਮੁੱਛਲ, ਮੁੰਡੇ ਤੇ ਲਿਖਿਆ ਪਿੰਡ ਮੁੱਛਲ। ਰਿਸ਼ਤਾ ਬਣਦਾ ਵਾ? ਦੱਸ ਦਿਓ, ਬਣਦਾ ਰਿਸ਼ਤਾ ਪਿੰਡ ਦੇ ਵਿੱਚ? ਇਹ ਤੁਹਾਡੇ ਤੋਂ ਸ਼ੁਰੂਆਤ ਹੋਈ ਆ। ਤੇ ਸਿਆਣਿਆਂ ਦੀ ਕਹਾਵਤ ਹੈ, ਹੱਥਾਂ ਨਾਲ ਗੰਢਾਂ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਵਾ। ਧੀਆਂ ਵਾਲੇ ਅਸੀਂ ਵੀ
ਬਿਲਕੁਲ।
ਇੱਥੇ ਹੀ ਆ, ਦੱਦਾ ਦੋਸ਼ ਨਾ ਦੇਹੂੰ। ਹਾਂਜੀ, ਦੋਸ਼ ਕਰਮਾ ਆਪਣਾ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਣਾ।
ਹਾਂਜੀ
ਦਸਾਂ ਪਾਤਸ਼ਾਹੀਆਂ ਜਗਦੀ ਜੋਤ ਵਾ ਗੁਰੂ ਗ੍ਰੰਥ ਸਾਹਿਬ ਜੀ ਕਿ ਨਹੀਂ?
ਹਾਂਜੀ ਹਾਂਜੀ
ਏਦਾਂ ਹੀ ਆ। ਇਹਦੀ ਝੋਲੀ 'ਚ ਪੱਲਾ ਫੜਾਇਆ ਜਾਂਦਾ, ਇਹਦੀ ਝੋਲੀ 'ਚ ਹੋਰ ਕਿਤੇ ਨਹੀਂ। ਪੱਲਾ ਕੌਣ ਫੜਦਾ? ਪਿਓ। ਹੁਣ ਇਹ ਤੇ ਨਾ ਮੁੰਡੇ ਦੇ ਸਾਈਨ ਆ ਤੇ ਨਾ ਕੁੜੀ ਦੇ ਸਾਈਨ ਹੈਗੇ ਆ। ਪੜ੍ਹ ਲਓ ਇੱਕ ਵਾਰ, ਫਿਰ ਐਨਕਾਂ ਲਾ ਲਈਆਂ ਤੁਸੀਂ ਹੁਣ।
ਹਾਂਜੀ।
ਹਾਂਜੀ।